ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹੈਪੀ ਦੇ ਕੋਲ ਆਏ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਟੋਟਲ 3 ਕੁ ਦਿਖਾਉਣੇ ਆ। ਵੱਛੀਆਂ ਦੋਵੇਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, ਠੀਕ ਹੈ ਜੀ। ਇੱਕ ਜਿਹੜੀ ਇਧਰ ਤੁਹਾਨੂੰ ਮੱਝ ਦਿਖਾਵਾਂਗੇ, ਇਹ ਵੀ ਸੂਈ ਸਵਾਈ ਆ। ਸਮਾਂ ਪੁੱਛ ਲਵਾਂਗੇ ਕਿੰਨੇ ਕਿੰਨੇ ਟਾਈਮ ਦੀਆਂ ਸੂਈਆਂ ਨੇ ਤੇ ਕੀ ਥੱਲੇ ਬੌਲਾ, ਕੀ ਥੱਲੇ ਦੁੱਧ ਇਹਨਾਂ ਦੇ ਹਾਜ਼ਰ ਆ ਤੇ ਕੀ ਰੇਟ ਪੜਤਾ ਰਹੂਗਾ। ਉਹ ਪੂਰੀ ਡਿਟੇਲ ਜਿਹੜੀ ਆ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲੂਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਪੂਰੀ ਜਾਣਕਾਰੀ ਜਿਹੜੀ ਆ ਉਹ ਤੁਹਾਨੂੰ ਮਿਲ ਜੂਗੀ। ਅੱਜ ਤਰੀਕ 31 ਦਸੰਬਰ ਤੇ ਸਮਾਂ ਦੋਸਤੋ ਕੋਈ ਦੁਪਹਿਰ ਦਾ ਕੋਈ ਸਮਾਂ ਹੈ, 12 ਵੱਜ ਕੇ ਕੋਈ 10-15 ਮਿੰਟ ਦਾ। ਆਓ ਕਰਦੇ ਆ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਹੈਪੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਮਹਾਰਾਜ ਠੀਕ ਠਾਕ?
ਚੜ੍ਹਦੀ ਕਲਾ, ਕਿਰਪਾ ਸਤਿਗੁਰੂ ਦੀ।
ਅੱਛਾ ਹੈਪੀ, ਨਗ ਤਿੰਨੇ ਸੂਏ ਸਵਾਏ ਆ?
ਤਿੰਨੇ ਸੰਧੂ ਸਾਹਿਬ ਸੂਏ ਆ। ਆਹ ਵਾਰ ਰਾਤ ਸੂਈ ਆ, ਆ ਪਰਸੋਂ ਸੂਈ ਆ ਤੇ ਮੈਂਹ ਸੂਈ ਨੂੰ 10-12 ਦਿਨ ਹੋ ਗਏ।
ਹੂੰ ਹੂੰ ਠੀਕ ਹੈ ਜੀ।
ਹਾਂਜੀ।
ਠੀਕ ਆ, ਵੀ ਸੱਜਰ ਹੀ ਆ ਪਸ਼ੂ ਸਾਰੇ?
ਸੱਜਰ ਸੱਜਰ।
ਠੀਕ ਆ ਹੈਪੀ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸ ਵੈੜ ਤੋਂ ਕਰ ਲਈਏ।
ਇਸ ਨੂੰ ਤਾਂ ਪਹਿਲਣ ਵਹਿੜ ਆ, ਕੱਲ ਸੂਈ ਆ।
ਅੱਛਾ ਜੀ।
ਹਾਂਜੀ, ਜੇਰ ਜੂਰ ਪਈ ਉਸੇ ਤਰ੍ਹਾਂ ਜੇ।
ਠੀਕ ਆ ਜੀ।
ਹਾਂਜੀ। ਤੇ ਕੋਈ
ਲਓ ਦੋਸਤੋ, ਪਲੂਣ ਪਹਿਲਾ ਸੂਆ ਵੈੜ ਆ, ਮੂੰਹੋਂ ਦੰਦੀ ਹੈਗੀ ਆ ਕੋਈ?
ਦੋਂਦੀ ਦੋਂਦੀ, ਦੋ ਦੇ ਮਾੜੇ ਮਾੜੇ ਕੱਢੇ ਹੀ ਆ ਜੇ।
ਅੱਛਾ, ਠੀਕ ਹੈ। ਬੱਚਾ ਮਗਰ ਹੈਗੀ ਆ?
ਹਾਂਜੀ, ਮਗਰ ਵੱਛੀ ਆ ਜੀ। ਹਾਂਜੀ, ਵੱਛੀ ਤਾਂ ਚੰਗੀ ਭਲੀ ਆ।
ਅੱਛਾ ਅੱਛਾ।
ਹਾਂ।
ਲਓ ਜੀ, ਆ ਮਗਰ ਵੱਛੀ ਆ, ਫੀਮੇਲ ਕਾਫ ਆ, ਠੀਕ ਆ ਜੀ।
ਆ ਨਾਰੂ ਨਾਲ ਜੇ ਬੱਚੇ ਦਾ ਵੇਲੋ, ਕੱਲ ਸੂਈ ਜੋ।
ਨਾੜੂ ਨਾਲ ਆ ਬੱਚੇ ਦੇ, ਕੱਲ ਦੀ ਹੈ।
ਹਾਂਜੀ ਹਾਂਜੀ, ਕੱਲ ਸੂਈ ਆ।
ਤੇ ਦੋ ਕੁ ਚਵਾਈਆਂ ਹੋ ਗਈਆਂ ਦੋਵਾਂ ਦੀ।
200 ਦੇ ਦੋ ਚਵਾਈਆਂ ਹੋਈਆਂ ਵਾ।
ਠੀਕ ਆ। ਤੇ ਬੌਲਾ ਹੈਪੀ ਕਿੰਨਾ ਕੁ ਕੱਢਿਆ ਇਸ ਵਕਤ?
ਸਮਝੋ 12 ਕਿਲੋ ਬੋਲਾ ਹੋਊਗਾ, 6 ਕਿਲੋ ਰਾਤ ਕੱਢਿਆ ਹੋਵੇ, 6 ਕੱਲ ਸ਼ਾਮੀ ਵੀ ਕੱਢਿਆ।
ਠੀਕ ਠੀਕ ਆ। ਐਨ ਚੋਣ ਚਾਣ ਚੰਗੀ ਨਿਕਲੀ ਖਰੀ ਪੂਰੀ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਆ।
ਠੀਕ ਆ, ਮਿਲਦੀ ਮੁਲਦੀ ਆ ਪੂਰੀ ਟਿੱਕੇ ਆ।
ਸਰ ਜਦੋਂ ਪਹਿਲੀ ਚਵਾਈ ਸੀ ਉਹਦੇ ਮਾੜਾ ਕੀਤਾ, ਸ਼ਾਮੀ ਪਹਿਲੀ ਨੇ ਕੀਤਾ ਮਾਸਾ ਵੀ।
ਠੀਕ ਆ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਦੋਂਦੀ ਵੱਛੀ ਸਾਹਮਣੇ ਤੁਸੀਂ ਦੇਖ ਰਹੇ ਜੇ, ਰੰਗ ਪ੍ਰਿੰਟ ਪੈਸ਼ਨ ਪੂਸ਼ਨ ਬਹੁਤ ਆ। ਬਾਕੀ ਪਲੀ ਸਭ ਹੀ ਆ ਕਰਮਾਂ ਦੀ, ਹਾਈਟ ਮੀਡੀਅਮ ਆ, ਕ੍ਰੋਸ ਅੰਗ ਆ, ਠੀਕ ਆ ਜੀ। ਮਗਰ ਵੀ ਵੱਛੀ ਆ, ਫੀਮੇਲ ਕਾਫ ਆ। ਤੇ ਜੇਰ ਜੂਰ ਪ੍ਰੋਪਰ ਪੈ ਗਈ ਸੀ ਨਾ,
ਸੰਧੂ ਸਾਹਿਬ ਜੇ ਆਪਾਂ ਵਿਖਾਵਾਂਗੇ ਉਸੇ ਤਰ੍ਹਾਂ ਪਈ ਬਾਲਟੀ ਆ ਜੇ ਤਾਂ।
ਸਾਂਭੀ ਬੈਠਾ ਜੇ।
ਹਾਂਜੀ ਹਾਂਜੀ।
ਠੀਕ ਆ, ਲਿਆ ਵੀ ਕੱਢ ਬਾਹਰ।
ਵੀਡੀਓ ਬਣਾਈ ਆ ਤੇ ਵਿਖਾ ਵੀ ਦੇਵਾਂ ਅਗਲੇ ਨੂੰ।
ਲਓ ਵੀ ਦੋਸਤੋ, ਵੀਡੀਓ ਕਲਿੱਪ ਬਣਿਆ, ਠੀਕ ਆ ਜੀ। ਆਪਾਂ ਵੀਡੀਓ ਦੇ ਵਿੱਚ ਨਹੀਂ ਵਿਖਾ ਸਕਦੇ, ਠੀਕ ਆ ਜੀ। ਤੇ ਵੀਡੀਓ ਕਲਿੱਪ ਬਣਿਆ ਹੈਪੀ ਦੇ ਕੋਲ, ਉਹ ਤੁਸੀਂ ਦੇਖ ਲਿਆ ਜੇ। ਤੁਹਾਨੂੰ ਜਿਹੜੇ ਪਰਸਨ ਨੇ ਖਰੀਦਣੀ ਆ, ਠੀਕ ਆ ਜੀ, ਉਹਨੂੰ ਕਲਿੱਪ ਵਿਖਾ ਦਿੱਤਾ ਜਾਊਗਾ। ਚੋਣ ਚਾਣ ਚੰਗੀ ਨਿਕਲੀ ਆ, ਪਲੂਣ ਵੱਛੀ ਆ।
ਸੰਧੂ ਸਾਹਿਬ ਬਹੁਤ ਜ਼ਿਆਦੀ ਚੋਣ ਚੰਗੀ, ਚੋਣ ਵੀ ਪੋਲੀ ਰੂੰ ਵਰਗੀ ਆ।
ਆਹ ਦੇਖੋ ਜੀ, ਭਲਾ ਭੁਲਾ ਹੈਗੇ ਹਵਾਨੇ ਚੱਡੇ ਨੂੰ ਜੀ।
ਪਾਲਥਾਂ ਦਾ ਮਾੜੀ ਮੋੜੀ ਹੈਗੀ ਆ। ਜਿਹੜਾ ਪਹਿਲਾਂ ਵੱਛੀ 20 ਕਿਲੋ ਦੁੱਧ ਦੇਈ ਜਾਊਗੀ, ਜ਼ਿਆਦਾ ਇਹਦੀਆਂ ਪਾਉਂਦੇ।
ਆਹ ਦੇਖੋ ਜੀ, ਬਾਕੀ ਡਿਜ਼ਾਈਨ ਵੇਖੋ ਕਿਸਾਨ ਵੀਰੋ, ਬਹੁਤ ਸੋਹਣਾ ਪੁੱਟਿਆ, ਬਣਤਰ ਪੁੰਤਰ ਬਹੁਤ ਵਧੀਆ, ਠੀਕ ਆ ਜੀ।
ਹਾਂਜੀ, ਬਹੁਤ ਜ਼ਿਆਦੀ ਚੰਗੀ ਸੰਧੂ ਸਾਹਿਬ। ਹਾਂਜੀ ਹਾਂਜੀ।
ਭਲਾ ਭੁਲਾ ਪਈਆਂ ਨੇ ਵੈਸੇ, ਕੋਈ ਚਲੋ 2-4 ਦਿਨਾਂ ਦੇ ਵਿੱਚ ਚੱਕ ਚੁੱਕ ਜਾਊਗੀ।
ਸੰਧੂ ਸਾਹਿਬ ਸ਼ਾਮ ਜਦੋਂ ਕੱਲ ਚੋਈ ਨਾ ਪਹਿਲੀ ਜਦੋਂ ਮਾੜਾ ਕੀਤਾ, ਮੁੜ ਕੇ ਸ਼ਾਮੀ ਵੀ ਕੁਛ ਨਹੀਂ ਕੀਤਾ ਕਰਮ ਵਾਲੀ ਨੇ, ਮੰਗਾ ਪਾ ਕੇ ਥੱਲੇ ਬਹਿ ਗਏ ਹਜੇ।
ਠੀਕ ਆ ਜੀ। ਚਲੋ ਮਾੜਾ ਮੋੜ ਕੋਈ ਇੱਕ ਦੋ ਡੰਗ ਕਰ ਵੀ ਸਕਦਾ ਪਸ਼ੂ, ਪਹਿਲਾ ਸੂਆ ਸੂਈ ਆ।
ਉਹਦਾ ਮਾੜਾ ਮੋਟਾ ਮੈਂ ਕਰ ਹੀ ਜਾਂਦਾ। ਹਾਂਜੀ ਹਾਂਜੀ, ਪਹਿਲਾਂ ਨਾ ਮੂੰਹ ਦੋਂਦੀ ਇਹ ਦੱਸਿਆ ਤੁਹਾਨੂੰ।
ਹਾਂ ਬਿਲਕੁਲ। ਆਹ ਵੇਖੋ ਜੀ।
ਵੇਖੋ ਵੱਛੀ, ਮਗਰ ਵੱਛੀ ਜਰਸੀ ਬਹੁਤ ਟੌਪ ਦੀ ਦਿੱਤੀ ਆ।
ਠੀਕ ਆ ਜੀ।
ਹਾਂਜੀ।
ਲਓ ਜੀ, ਮੂੰਹ ਮੱਥੇ ਦੀ ਬੜੀ ਚੰਗੀ ਆ, ਬੂਥੀ ਬਾਤੀ ਬਹੁਤ ਸੋਹਣੀ ਤੇ ਕ੍ਰੋਸ ਜਾਂਗਾ, ਠੀਕ ਆ ਜੀ। ਇੱਧਰ ਆਪਾਂ ਤੁਹਾਨੂੰ ਇੱਕ ਵਾਰੀ ਬਹਿਣੀ ਵਾਲੇ ਪਾਸਿਓਂ ਦਿਖਾ ਦਈਏ, ਥਣ ਲੱਗ ਗਿਓ। ਆਹ ਲਓ।
ਮੈਂ ਸਾਹਿਬ ਕੱਲ ਸਵੇਰੇ ਵੀ 6 ਕਿਲੋ ਬੋਲਾ ਕੱਢਿਆ, ਸ਼ਾਮੀ ਵੀ 6 6.5 ਕਿਲੋ ਕੱਢਿਆ ਵੱਛੀ ਨੂੰ ਛੱਡ ਕੇ।
ਅੱਛਾ, ਠੀਕ ਹੈ, ਠੀਕ ਹੈ,
ਸਾਫ਼ ਨਹੀਂ ਕੀਤੀ ਸਾਰੀ, ਡੋਕਾ ਡਾਕਾ ਥੱਲੇ ਛੱਡਤਾ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਆਵੇ ਬੈਠੀ ਤੇ ਬੱਚੀ ਨੂੰ ਥਾਂ ਨੂੰ ਕਿਤਨਾ ਲੱਗਦਾ ਕੁੜੀ ਇਹ ਥਾਂ ਵੇਲਾ ਮੈਂ ਥਾਂ ਕਿਹੜੇ ਕਿਹੜੇ ਲੱਗੇ ਇਹਨੂੰ ਗੋਬਰ ਵੇਲੋ ਕਿਹੜੇ ਕਿਹੜਾ ਥਣ ਲੱਗਾ ਵੱਛੀ ਨੂੰ।
ਠੀਕ। ਵੱਛੀ ਪੂਰਾ ਬ੍ਰਾਂਡ ਹੀ ਹੈਗਾ। ਹਾਂ, ਜੰਮਦੀ ਸਾਰ ਵੇਲਾ ਥਣ ਕਿਤੇ ਲੱਗਦਾ। ਹਾਂ, ਚਲੋ ਕੋਈ ਭਰਾ ਆ ਕੇ।
ਹਾਂਜੀ, ਇਦਾਂ ਨਹੀਂ ਕਰ ਬੈਠੀ ਨਿੱਗੀ ਨੁੱਗੀ ਹੋ ਗਏ।
ਹਾਂ
ਹਾਂਜੀ, ਵੱਛੀ ਬਹੁਤ ਟੌਪ ਦੀ ਆ।
ਹੈਪੀ, ਕੀ ਮੁੱਲ ਕਰਦਾ, ਦੇਣੀ ਕਿੰਨੇ ਦੀ ਅੱਜ?
ਸੁਣੇ ਮੁੱਲ ਕਰਦੇ 85,000 ਰੁਪਈਆ, 80,000 ਦੀ ਵਾਰ ਦੇ ਦਈਏ।
ਹਾਂ, 80,000 ਦੀ ਲੈਸ ਕਰਕੇ ਦੇ ਦੇਗੇ ਜਿੱਥੋਂ ਤੱਕ ਵੀ 75 ਦੀ।
ਉਹ ਛੱਡ ਦਾਂਗੇ ਆਪਾਂ 75,000 ਦੀ ਵਾਰ ਦੇ ਦਾਂਗੇ। ਹਾਂਜੀ, ਕਰਦਾ ਛੋਟ ਛੱਪਾ ਫੇਰ ਵੀਰ ਦਾ
ਠੀਕ ਆ। ਲਓ ਵੀ 75,000 ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ।
72 ਦੀ ਜਿਹੜਾ ਹਾਂ ਨਾ ਹੀ, ਹਾਂ ਨਾ ਹੀ ਬਸ ਜੱਸ ਨੂੰ ਹੀ ਆ ਜਿਹੜੀ।
72 ਦੀ। ਠੀਕ ਆ। ਲਓ ਵੀ 72,000 ਦੀ ਮਿਲ ਜੂਗੀ ਐਂਡ ਤੋਂ ਐਂਡ, ਠੀਕ ਆ ਜੀ।
ਹਾਂਜੀ,
ਜੋ ਵੀ ਛੋਟਾਂ ਛਾਟਾਂ ਵਿੱਚੇ ਕਰ ਦਿੱਤੀਆਂ ਨੇ 72,000।
ਉਹ ਸਾਰੀਆਂ ਛੋਟਾ ਛੱਡ ਕੇ 12 ਕਿਲੋ ਵੀਰ ਮੇਰਾ ਵੀ ਵੀਡੀਓ ਕਾਲ ਤੇ ਚਵਾਲੇ, ਬਾਅਦ ਵਿੱਚ ਲਾਮਾ ਠੀਕ ਆਪਾਂ ਲੈਣਾ।
ਤਸੱਲੀ ਇੱਥੇ ਕਰਾ ਕੇ ਤੋਰੋ ਵੀਰ।
ਤਸੱਲੀ ਕਰੋ ਵੀਰ ਮੇਰਾ।
ਜਦੋਂ ਗਰੰਟੀਆਂ ਦਾ ਭੇਜ ਦਿੰਦੇ ਆ ਨਾ, ਉੱਥੇ ਜਾ ਕੇ ਮੰਨ ਲਾ ਵੀ ਕਿਤੇ 8 ਕਿਲੋ ਕਹਿਤਾ ਤੇ 2 ਕਿਲੋ ਰਹਿ ਗਿਆ, ਕਿਤੇ 4 ਰਹਿ ਗਿਆ, ਇੱਥੇ ਚਵਾਓ।
ਮੈਂ ਕਹਿੰਦਾ ਸਾਨੂੰ ਸਾਹਿਬ ਅਗਲੇ ਨੂੰ ਚਵਾ ਕੇ ਦਿੱਤੀਆਂ ਸੀ।
ਆਹ
ਹਾਂਜੀ, ਇੱਥੇ ਮੋਬਾਈਲ ਧਾਰ ਕੇ ਕੋਲ ਹੈਗਾ ਨਾ, ਵੀਡੀਓ ਕਾਲ ਤੇ ਅਗਲਾ ਚਵਾਵੇ।
ਹਾਂ ਹਾਂ
ਜਿਹੜੀਆਂ ਉੱਥੇ ਜਾ ਕੇ ਮੁੜ ਕੇ ਦੇਂਦੀ ਆ ਨਹੀਂ ਦੇਂਦੀ, ਉਹ ਜਾਂਦੀ ਸਾਡੇ ਨਾਲ ਵਾਪਸ ਹੁੰਦੀਆਂ ਮਗਰ।
ਠੀਕ ਆ। ਲਓ ਦੋਸਤੋ, ਜਿੱਦਾਂ ਵੀ ਕਿਸੇ ਭਰਾ ਦੀ ਤਸੱਲੀ ਹੁੰਦੀ ਆ ਉਦਾਂ ਤੁਸੀਂ ਤਸੱਲੀ ਕਰੋ, ਇੱਥੇ ਆਣ ਕੇ ਕਰੋ, ਲਾਈਵ ਰਿਕਾਰਡਿੰਗ ਵੀਡੀਓ ਕਾਲ ਕਰ ਲਓ, ਠੀਕ ਆ ਜੀ।
ਹਾਂਜੀ,
ਤੇ ਇੱਕ ਦੂਜੇ ਨੰਬਰ ਤੇ ਆਹ ਵੱਛੀ ਖੜੀ ਆਪਣੇ ਕੋਲ, ਇਹ ਕਿਵੇਂ ਆ?
ਇਹ ਸਾਨੂੰ ਆ ਪਰਸੋਂ ਸੂਈ ਜੋ ਇਹਦਾ ਨਾਲ ਆ ਵੀਡੀਓ ਵੀ ਆਪਣੇ ਬਣੀ ਪਈ ਜੇਰ ਦੀ।
ਪਰਸੋਂ ਦੀ ਸੂਈ ਆ। ਆਹ
ਇਹਦੇ ਕੋਲ 16 ਕਿਲੋ ਬੋਲਾ ਲੀਟਰ ਵਾਲਾ ਮਿਲੇ, ਜੇ ਕੰਡੇ ਰੱਖਣਾ ਤੇ 14 ਕਿਲੋ ਵਿਖਾ ਦੇ ਦੂੰਗਾ।
ਤੇ ਮਗਰ ਬੱਚਾ ਕੀ ਆ ਗਿਆ?
ਮਗਰ ਵੱਛੀ ਆ ਜੀ, ਵੱਛੀ ਉਹ ਕਿੱਡੀ ਟੌਪ ਦੀ ਆ।
ਲਓ ਜੀ, ਮਗਰ ਵੱਛੀ ਆ। ਲਓ ਜੀ, ਵੱਛੀ ਵੀ ਚੰਗੇ ਸੀਮਨ ਦੀ ਆ।
ਹਾਂਜੀ ਹਾਂਜੀ, ਨਾੜੂ ਦੇ ਅਜੇ ਵੀ।
ਆਹ ਕਰੋ ਚੈੱਕ, ਠੀਕ ਆ ਜੀ। ਵੱਛੀ ਬਹੁਤ ਚੰਗੇ ਸੀਮਨ ਦੀ ਆ, ਠੀਕ ਆ ਜੀ। ਤੇ ਦੂਜਾ ਸੂਆ ਆਪ,
ਦੂਜਾ ਸੂਆ ਮੂੰਹੋਂ ਛਿੱਗੀ ਪਿਓਰ ਆ, ਕੰਨੀਆਂ ਦਾ ਦੁੱਧ ਫਿਰ ਖਲੋਤੇ ਜੇ।
ਠੀਕ ਆ। ਹੈਪੀ, ਬੌਲੇ ਦੀ ਕੀ ਸਥਿਤੀ ਇਹਦੀ?
ਸੰਧੂ ਸਾਹਿਬ 16 ਕਿਲੋ ਲੀਟਰ ਵਾਲਾ ਹੋਊਗਾ ਤੇ ਜੇ ਕੰਡੇ ਰੱਖਣਾ ਤੇ 14 ਕਿਲੋ ਜਿਹੜਾ ਮਰਜ਼ੀ ਦੋ ਟਾਈਮ ਰੱਖ ਲੈ, ਕੰਡੇ ਰੱਖ ਕੇ ਦਊਂਗਾ।
ਠੀਕ ਆ, 14 ਕਿਲੋ।
ਹਾਂਜੀ, ਜੇ ਲੀਟਰ ਮਾਰਨਾ 16 ਕਿਲੋ ਹੋਊਗਾ।
ਠੀਕ ਆ, ਠੀਕ ਆ। ਲਓ ਵੀ ਵੱਛੀ ਬਾਹਰ ਇੱਕ ਵਾਰੀ ਕੱਢ ਕੇ ਕਿਸਾਨ ਵੀਰੋ ਆਪਾਂ ਤੁਹਾਨੂੰ ਦਿਖਾਉਣੇ ਆ।
ਬੜੀ ਲੱਪਾ ਲੁਪਾ ਸੰਧੂ ਸਾਹਿਬ ਲਾਇਆ ਇਹਨੇ,
ਛਿੱਗੀ ਆ, ਮੂੰਹੋਂ ਦੰਦੀ 6 ਆ, ਦੂਜਾ ਸੂਆ ਸੂਈ ਆ ਤੇ ਮੀਡੀਅਮ ਹਾਈਟ ਤੋਂ ਪਲੱਸ ਆ, ਵੱਡੀ ਵੱਛੀ ਆ, ਠੀਕ ਆ ਜੀ। ਕੋਈ ਬਾਹਲੀ ਛੋਟੀ ਨਹੀਂ ਜਾਂ ਸਮੱਦਰ ਨਹੀਂ ਗੀ, ਮੀਡੀਅਮ ਤੋਂ ਉੱਚੀ ਹਾਈਟ ਆ ਇਸ ਵੱਛੀ ਦੀ। ਤੇ 14 ਕਿਲੋ ਬੌਲੇ ਤੋਂ ਸਟਾਰਟਿੰਗ ਆ। ਆ ਦੇਖੋ।
ਕਿਉਂਕਿ ਲੀਟਰ ਸੰਧੂ 16 ਕਿਲੋ ਹੋ ਜਾਣਾ ਵਾ, ਕੰਡੇ ਰੱਖਣ ਵਾਲਾ 14 ਕਿਲੋ ਹੋਊਗਾ।
ਆ ਹਾਂ,
ਬਾਕੀ ਠੰਡੀ ਦੀ ਸੰਧੂ ਵੀ ਬੜੀ ਵੱਛੀ ਆਇਆ, ਪਾਣੀ ਲਿਆਉਣਾ ਠੰਡਾ ਪਾਣੀ, ਬਈ ਠੰਡੀ ਤੇਰੀ ਵੱਛੀ ਬਹੁਤ ਜ਼ਿਆਦੀ ਸੰਧੂ ਸਾਹਿਬ ਚੋਣ ਚੰਗੀ ਆ, ਕੋਈ ਭੂਰ ਛਿੱਟਾ ਨਹੀਂ, ਕੋਈ ਚੋਣ ਸਖਤ ਨਹੀਂ।
ਚੋਣ ਜਾਂਦੇ ਆ, ਸਾਫ ਸੁਥਰੀ ਏ, ਦੁੱਧ ਚਵਾਜੂਗੀ ਵੀ ਚੰਗਾ ਹੈ,
ਹਾਂਜੀ ਹਾਂਜੀ ਹਾਂਜੀ, 20 ਕਿਲੋ ਦੁੱਧ ਬੈਠ ਦਊਗੀ।
ਦੁੱਧ ਚਵਾਜੂ ਚੰਗਾ। ਹਾਂ
ਪਹਿਲਾਂ ਨੇ ਦਿੱਤਾ 16 17 ਕਿਲੋ।
ਠੀਕ ਆ।
ਹਾਂਜੀ,
ਲਓ ਵੀ ਆ ਕਰੋ ਚੈੱਕ, ਠੀਕ ਆ ਜੀ। ਬਾਕੀ ਥੱਲਿਓਂ ਤੁਸੀਂ ਵੇਖੋ ਹਵਾਨੇ ਚੱਡੇ ਦੀ ਸਾਫ ਸੁਥਰੀ ਆ।
ਜਾਂ 20 ਕਿਲੋ ਦੁੱਧ ਏਡੀ ਵਾਰ ਨੂੰ ਆਂਦਾ ਕੀ ਆ।
ਆ ਚਾਰ ਥਾਂ ਕੋਈ ਫੋੜ ਬੱਚਾ ਨਹੀਂਗਾ। ਹਾਂ, ਤੋਰ ਲੈ ਹੈਪੀ। ਆ 14 ਕਿਲੋ ਨੈਟ ਜੋ ਹੋਊਗਾ ਜਿਹੜਾ।
ਮੈਂ ਕਹਿੰਦਾ ਹੁਣ ਕੰਡਾ ਲਾਇਆ ਹੋਵੇ ਵੀਰ ਮੇਰਾ ਵੀ ਕਹਿਣ ਵਾਲਾ ਨਹੀਂ, ਬਣਾ ਕੇ ਦੇ ਦੂੰਗਾ। ਆਪਣੇ ਘਰੇ ਵੀ 10 ਦਿਨ ਚੋਈ ਜਾਵੇ, ਗਾਹ ਦੀ ਵੀ ਆਪਣੀ ਗਰੰਟੀ ਹੈ।
ਲਓ ਜੀ, ਬਿਲਕੁਲ ਦੋਸਤੋ ਫਿਕਸ ਜਿਹਾ ਆਰਡਰ ਆ, ਠੀਕ ਆ ਜੀ। ਤੇ ਫਾੜੀ ਵਾਲਾ ਚੱਡਾ ਤੇ ਦੁੱਧ ਅੱਗੇ ਚਲੋ ਕਰਮ ਵਾਲੀ ਚਵਾਊਗੀ ਹੁਣ ਜਿਹੜੀ 14 ਕੁ ਕਿਲੋ ਆ।
ਇਹ ਕੰਨੀਆਂ ਇਦਾਂ ਦੋਦਾ ਖਲੋਤੇ ਜਾ ਵੇਖੋ, ਆ ਵੇਖ ਲਓ, ਇੱਧਰ ਵੀ ਖਲੋਤੇ, ਇੱਧਰ ਵੀ ਖਲੋਤੇ, ਇੱਧਰ ਵੇਖ ਲਓ।
ਤੇ ਕੰਨੀਆਂ ਸਾਈਡਾਂ ਖਲੋਤੀਆਂ। ਤਾਂ ਚੱਕੀ ਮੂੰਹ ਮਾੜਾ ਜਿਹਾ ਤਾਂ ਕਰ।
ਹਾਂਜੀ, ਆ ਵੇਖ ਲਓ, ਆ ਵੇ, ਆ ਵੇਖ ਲਓ, ਆ ਵੇਖ ਲਓ ਜੀ, ਇਹ ਤੋੜਦੀਆਂ ਵਾ।
ਠੀਕ ਹੈ, ਠੀਕ ਹੈ। ਤੇ ਹੈਪੀ ਦਾ ਮੁੱਲ ਦੱਸ ਵੀਰ ਕਿੰਨੇ ਦੀ ਦੇਣੀ?
ਸਮਝੋ ਮੁੱਲ ਕਰਦੇ 65,000 ਰੁਪਈਆ, ਸਾਰੀਆਂ ਛੋਟਾਂ ਕਰਕੇ 60,000 ਦੀ ਯਾਰ ਦੇ ਦਾਂਗੇ।
60,000 ਦੀ।
ਹਾਂ ਨਾ 55 ਦੀ ਸਮਝੋ ਦੇਣੀ ਆ, ਸਾਰੀਆਂ ਕਸਰਾਂ ਕੱਢਤੀਆਂ ਆਪਾਂ।
ਨਿਕਲ ਗਈ ਕਸਰ ਕੇ ਹੈਗੀ ਵਿੱਚ ਕੋਈ? ਹਾਂ, 55 ਦੀ।
ਹਾਂਜੀ, 55 ਦੀ ਐਂਡ। ਹਾਂਜੀ, 16 ਕਿਲੋ ਕੋਈ ਲੀਟਰ ਨਾ ਮੰਨ ਲੈ ਤੇ ਕੰਡੇ ਤੇ ਰੱਖਣਾ ਤੇ 14 ਕਿਲੋ ਬਣਾ ਕੇ ਜਦੋਂ ਕੰਡੇ ਰੱਖਣ ਵਾਲਾ।
ਲਓ ਵੀ 55 ਦੀ। ਠੀਕ ਹੈ।
ਹਾਂਜੀ,
ਬਾਕੀ ਆਰਡਰ ਉਡਰ ਬਹੁਤ ਸੋਹਣਾ ਹਨਾ।
ਸਮਝੋ ਸਾਰੀ ਚੰਗੀ ਆ, 20 ਕਿਲੋ ਦੇ ਵੈੜ ਭਰਾ ਦਊਗੀ।
ਆਹ ਦੇਖੋ। ਹਾਂ। ਲਓ ਜੀ, 55,000 ਦੀ ਮਿਲ ਜੂਗੀ, ਠੀਕ ਆ ਜੀ। ਤੇ ਮੌਕੇ ਤੇ ਕੋਈ ਵਿੱਚੋਂ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ, ਕੋਈ ਭਰਾ ਸੌਦਾ ਕਰ ਲੇ, ਠੀਕ ਆ।
ਵੱਛੀ ਸਮਝੋ ਛੱਡਣੀ ਹੋਵੇ 5000 ਦੀ ਵੱਛੀ ਰੱਖ ਲੂੰਗਾ, ਛੱਡਣੀ ਹੋਵੇ ਰੱਖ ਲਓ 5000 ਦੀ, ਜੇ ਕਿੰਨੇ ਵੀ ਨੇ ਰਹਿਣ ਦੇਣੀ ਹੋਵੇ 50,000 ਦੀ ਗਾਂ ਦੇ ਦੂੰਗਾ।
ਬੱਚੀ ਚੰਗੀ ਆ, ਮਗਰ ਆ ਬੁਲਬੁਲ ਦਾ ਬੱਚਾ, ਇਹ ਬੜੇ ਚੰਗੇ ਪੈਸੇ ਵਾਲਾ। ਹਾਂ ਹਾਂ, ਆ ਵੱਛੀ ਕਰਕੇ ਤਾਂ ਵੀਰ ਉਹਨਾਂ ਨੇ ਕੈਸ਼ ਕਰਨੀ ਆ ਵੀਰਾਂ ਨੇ।
ਵੱਛੀ ਤੇ ਕਿੱਡੀ ਚੀਜ਼ ਆ ਉਹ ਤੇ ਸਾਨੂੰ ਸਭ ਤੁਹਾਡੀ ਗੱਲ ਸਾਰੇ ਸੀਮਨ ਉਹਨਾਂ ਭਰਾ ਭਰਾ ਆਪਣੇ ਨੇ ਪੁੱਛਿਆ ਵੀ ਕਿਹੜੇ ਸੀਮਨ ਦੀ, ਪਰ ਹੈ ਚੰਗੇ ਸੀਮਨ ਦੀ ਵੱਛੀ
ਹਾਂ, ਵੱਛੀ ਡਾਕਟਰ ਆਏ ਚੰਗੇ ਸੀਮਨ ਦੀ ਕਿ ਨਹੀਂ? ਚੰਗੀ ਆ ਵੱਛੀ, ਬਹੁਤ ਵਧੀਆ। ਲਓ ਵੀ ਭਰਾਵੋ, ਇਹ ਵੱਛੀ ਆ 14 ਕਿਲੋ ਬੌਲੇ ਤੋਂ ਸਟਾਰਟਿੰਗ ਆ।
ਆ ਵੀ ਕਿਸੇ ਵੀਰ ਨੇ ਸਾਂਭਣੀ ਹੋਵੇ ਫਿਰ ਤੇ ਚੱਲ ਲੈ ਜੂਗੀ, ਜੇ ਨਹੀਂ ਸਾਂਭਣੀ ਆਪਾਂ ਰੱਖ ਲਾਂਗੇ 5000 ਦੀ।
ਠੀਕ ਹੈ, ਠੀਕ ਠੀਕ।
ਹਾਂਜੀ,
ਇਸ ਤੋਂ ਬਾਅਦ ਇੱਕ ਕਿਸਾਨ ਵੀਰੋ ਤੁਹਾਨੂੰ ਇੱਧਰ ਮੱਝ ਦਿਖਾ ਦਿੰਦੇ ਆਪਾਂ। ਬੱਲੀ ਮੱਝ ਆ, ਠੀਕ ਆ ਜੀ। ਨੀਲੀ ਦੇ ਵਿੱਚ ਵੀ ਪੱਖ ਰੱਖਦੀ ਆ। ਤੇ ਇਹ ਹੈਪੀ ਸੂਆ ਕਿੰਨਵਾਂ ਵੀਰ?
ਸਮਝੋ ਦੂਜਾ ਸੂਆ ਆਂਦੇ ਘਰ ਵਾਲੇ ਦੇ।
ਦੂਜਾ ਸੂਆ।
ਹਾਂਜੀ, ਤੀਜਾ ਵੀ ਹੋ ਸਕਦੀ, ਮੈਂ ਕਿਹਾ ਦੂਜਾ ਆਂਦੇ ਉਦਾਂ ਉਹਦੇ।
ਤੇ ਅੱਜ ਦਿਨ ਕਿੰਨੇ ਦੱਸੇ ਜੀ?
ਸਮਝੋ 12 ਤੋਂ 15 ਦਿਨ ਹੋ ਗਏ ਸੂਈ ਨੂੰ, ਕੱਟਾ ਮਗਰ ਇਹਦੇ।
ਲਓ ਜੀ, ਮਗਰ ਕੱਟਾ ਮੇਲ ਕਾਫ ਆ।
ਹਾਂਜੀ,
ਤੇ ਇਸ ਵਕਤ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ?
10 ਕਿਲੋ ਸਮਝੋ ਮਿਣ ਕੇ ਦੇ ਦੂੰਗਾ, ਮਿਣ ਕੇ ਲੈ ਜੇ ਮੇਰਾ ਵੀਰ, 2 ਟਾਈਮ ਕੋਈ 3 ਟਾਈਮ, ਰਾਤ ਹੀ ਅਜੇ ਆਪਣੀ ਦਵਾਈ ਮੈਂ।
10 ਕਿਲੋ। ਠੀਕ ਹੈ।
ਹਾਂਜੀ, ਅਗਰ ਉਹ ਦਿਨ ਝੋਟੀ ਪਾਈ ਨਾ ਬੱਚਾ ਮਰ ਗਿਆ, 9.5 ਕਿਲੋ ਉਹਨੂੰ 2 ਟਾਈਮ ਵੀਡੀਓ ਕਾਲ ਤੇ ਚੋਇਆ, ਬੰਦੇ ਦਾ ਨੰਬਰ ਵੀ ਦੇ ਦਾਂਗੇ ਆਪਾਂ।
ਲੈ ਵੀ ਇੱਧਰ ਕੱਢ ਕੇ ਤੋਰ ਗਏ। ਠੀਕ ਹੈ ਜੀ।
ਹਾਂਜੀ, ਬੱਚਾ ਮਰ ਗਿਆ ਝੋਟੀ ਦਾ, ਆਪਾਂ ਦੱਸਿਆ ਵੀ ਬੱਚਾ ਮਰ ਗਿਆ, ਉਹਦਾ ਕੋਈ ਨਹੀਂ, ਬੱਚਾ ਆਪਾਂ ਦੁੱਧ ਹੀ ਚੋਣਾ ਹੈ।
ਹਾਂ,
8 ਕਿਲੋ ਆਪਾਂ ਕਿਹਾ ਤੇ 4 4.5 ਕਿਲੋ ਰਾਤ ਬਣਾ ਕੇ ਤੇ 5 ਕਿਲੋ ਸਵੇਰੇ ਬਣਾ ਕੇ ਸਾਨੂੰ।
ਠੀਕ ਆ।
ਹਾਂਜੀ,
ਲਓ ਦੋਸਤੋ, ਤੀਜਾ ਸੂਆ ਕੋਈ ਮੰਨ ਲਏ ਭਰਾ, ਸਿੰਗਲ ਹੱਡੀ ਦੇ ਵਿੱਚ ਆ, ਬਿਲਕੁਲ ਪਤਲੀ ਚਮੜੀ ਆ।
ਚਲੋ ਸਿੰਘ ਸਿੰਘ ਨਿੱਕਾ, ਮੈਂ ਦੁੱਧ 12 ਕਿਲੋ ਦਊਗੀ।
ਹਾਂ, ਬੱਗੀ ਮੁੱਛ ਆ, ਠੀਕ ਆ ਜੀ। ਆਹ ਦੇਖੋ ਬੱਗੀ ਮੁੱਛ, ਅੱਖਾਂ ਬਿੱਲੀਆਂ ਨੇ, ਬਿਲਕੁਲ ਛੋਟਾ ਸਿੰਗ ਗਲਾਈ ਦੇ ਵਿੱਚ।
ਹਾਂਜੀ ਹਾਂਜੀ, ਸਿੰਘ ਸੁੰਗ ਵੀ ਨਿੱਕਾ ਵਾ,
ਠੀਕ ਆ। ਹਾਂ, ਲਓ ਜੀ, 10 ਕਿਲੋ ਦੁੱਧ ਤੇ ਚੱਲਣ ਡਈ ਆ।
ਸਮਝੋ ਮਿਣ ਕੇ ਲੀਟਰ ਮਾਰ ਲੈ ਮੇਰਾ ਵੀਰ, 2 ਟਾਈਮ ਕੋਈ 3 ਟਾਈਮ ਤਸੱਲੀ ਕਰੇ।
ਹਾਂ ਹਾਂ,
ਸਮਝੇ ਭਾੜਾ ਲੈਂਦੀ ਉਹਨਾਂ ਨਾਲ ਆਪਾਂ ਦੱਸਤਾ ਪਹਿਲਾਂ, ਉਹਨਾਂ ਭਾੜਾ ਪਾਉਂਦੇ ਰਹੇ ਨਾਲ ਸਾਰੀਆਂ ਮੈਨੂੰ ਕਿਤੇ ਹਨ।
ਅੱਛਾ, ਬੱਚੇ ਨੂੰ ਨਹੀਂ ਝੱਲਿਆ ਇਹਨੇ?
ਨਹੀਂ ਨਹੀਂ, ਬੱਚਾ ਵੀ ਪਵਾਉਂਦੀ ਆ, ਭਾੜਾ ਵੀ ਲੈਂਦੀ ਨਾਲ। ਵੀ ਭਾੜਾ ਪਾ ਕੇ ਚੋਂਦੇ ਅਗਲੇ ਨਾਲ ਹੀ।
ਨਹੀਂ, ਇਹਦਾ ਸਾਰਾ ਕੁਝ ਭਾਲਦੀ ਹੈਗੇ।
ਹਾਂਜੀ, ਉਹ ਤਾਂ ਗਜਾਈਆਂ ਮਈਆਂ ਲੈਣੇ ਇਦਾਂ ਦੇ।
ਬੱਚਾ ਨਾਲ ਹੀ ਛੱਡ ਦਿੰਦੇ ਛਟਾਈ ਤੇ।
ਹਾਂਜੀ ਹਾਂਜੀ ਹਾਂਜੀ, ਨਾਲ ਹੀ ਬੱਚਾ ਛੱਡੋਗੇ।
ਪਸਮ ਦੀ ਬੱਚੇ ਦੇ ਨਾ, ਪਸਮ ਦੀ ਬੱਚੇ ਤੇ ਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਵੀ ਨਾਲ ਹੀ ਚਲੋ ਕਈਆਂ ਪਸ਼ੂ ਨੂੰ ਆਦਤ ਹੁੰਦੀ ਹੈ ਨਾਲ ਹੀ ਪਹਾੜਾ ਗਜਾਇਆ ਹੁੰਦਾ ਉਤਰਾ।
ਹਾਂਜੀ ਹਾਂਜੀ, ਉਹ ਗਜਾਈਆਂ ਨੇ ਸਾਰੀਆਂ। ਹਾਂਜੀ ਹਾਂਜੀ।
ਲਓ ਵੀ ਦੋਸਤੋ, ਠੀਕ ਹੈ ਜੀ, 10 ਕਿਲੋ ਦੁੱਧ।
ਚੋਣ ਰੋਰ ਦੀ ਪੋਲੀ ਹੋਈ, ਕੋਈ ਭੈਣ ਭੂਣ ਨਹੀਂ ਚੋਣੀ ਤਾਂ ਵੀ ਕੋਈ ਚੱਕਰ ਨਹੀਂ, ਵੀ ਸਖਤ ਨਾ ਹੋਊ। ਦੇਖੋ
ਦੇਖੋ ਜੀ, ਠੀਕ ਆ,
ਐ ਰੂ ਵਰਗੀ ਪੋਲੀ ਆ।
ਠੀਕ ਹੈ ਜੀ।
ਹਾਂਜੀ,
ਲਓ ਵੀ ਕਿਸਾਨ ਵੀਰੋ, ਇਹ ਮੱਝ ਆ, ਬਾਕੀ ਪੂਰਾ ਡਿਟੇਲ ਜਿਹੜੀ ਉਹ ਤੁਹਾਨੂੰ ਆਪਾਂ ਦੇ ਦਿੱਤੀ ਆ। ਕੋਈ 10-12 ਕੁ ਦਿਨਾਂ ਦਾ ਟਾਈਮ ਹੋ ਗਿਆ ਸੂਈ ਨੂੰ ਤੇ 10 ਕਿਲੋ ਦੁੱਧ ਆ। ਮਗਰ ਇਹਦੇ ਕੱਟਾ ਮੇਲ ਕਾਫ ਤੇ ਚੋਣ ਚਵਾ ਦੀ ਇੱਕ ਨੰਬਰ ਆ, ਚਾਹੇ ਭਰਾ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਆਪਦੀ ਚੋ ਕੇ ਤਸੱਲੀ ਕਰ ਲੇ। ਇਹਦਾ ਮੁੱਲ ਹੈਪੀ ਦੱਸ ਦੇਣੀ ਕਿੰਨੇ ਦੀ?
ਸਮਝੋ ਮੁੱਲ ਕਰਦੇ 82,000 ਰੁਪਈਆ, 80,000 ਦੀ ਝੋਟੀ ਦੇ ਦਾਂਗੇ।
80 ਦੀ ਐਂਡ ਤੋਂ ਐਂਡ 75 ਦੀ, ਹੋਰ ਵੀ ਵਿੱਚੋਂ ਕੁਛ
ਹਾਂ ਨਾ, 75 ਦੀ ਦੇ ਦਾਂਗੇ। ਯੈਸ ਨੂੰ ਹੀ ਦੇਣੀ ਨਹੀਂ, ਸਮਝੋ ਹੋਰ ਨੂੰ ਛੋੜ ਹੋਣੀ ਐਂਡੀ ਆ। ਛੋਟ ਆਪਾਂ ਮੌਕੇ ਦਾ ਜਿਹੜਾ ਕਰਾਂਗੇ ਵੀਰ ਦਾ ਥੋੜਾ ਬਾਹਲਾ, ਕੋਈ ਜ਼ਿਆਦਾ ਨਹੀਂ, ਛੋਟਾ ਸਾਰੇ ਸਮਝੋ ਕਰਤੀਆਂ ਆਪਾਂ।
ਕਰ ਦੇਗੇ। ਹਾਂ ਚਲੋ ਵੀ ਲਓ ਵੀ 75,000 ਐਂਡ ਤੋਂ ਐਂਡ ਜਿਹੜਾ ਦੋਸਤੋ ਲੈ ਦੇ ਆ, ਤੇ ਬਾਕੀ ਮੌਕੇ ਤੇ ਕੋਈ ਮਾਨ ਤਾਂ ਰਹਿ ਗਿਆ, ਕੋਈ ਰੱਸਾ ਛਟਾਈ, ਠੀਕ ਆ ਜੀ, ਉਹ ਹੋ ਜਾਊਗੀ।
ਉਹ ਸਮਝੋ ਕਰਾਂਗੇ ਕੋਈ ਨਹੀਂ ਕਿ ਵੀਰ ਦਾ ਜਿਹੜਾ ਮਾਨ ਤਾਨਾ
ਤੇ ਬਾਕੀ ਮੱਝ ਚੰਗੀ ਆ, ਆਪਦੀ ਚੋ ਕੇ ਜਿੱਦਾਂ ਮਰਜ਼ੀ 2 ਟਾਈਮ 4 ਟਾਈਮ ਤਸੱਲੀ ਕਰ ਲਿਓ, ਠੀਕ ਆ ਜੀ। ਤੇ ਇਹ ਇੱਧਰ ਆਪਣੇ ਜਿਹੜੀਆਂ ਦੋ ਤੁਹਾਨੂੰ ਵਹਿੜਾਂ ਦਿਖਾਈਆਂ ਨੇ, ਤਕਰੀਬਨ ਬੌਲੇ ਦੇ ਵਿੱਚ ਹੀ ਆ ਦੋਵੇਂ ਵਹਿੜਾਂ। ਇੱਕ 14 ਕੁ ਕਿਲੋ ਤੇ ਚੱਲਣ ਡਈ ਆ, ਇਹ ਤਾਂ ਕੱਲ ਦੀ ਸੂਈ ਵਹਿੜ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ, ਦੋ ਕੁ ਡੰਗ ਚਵਾਈ ਹੋਈ ਆ, ਹਜੇ ਬੌਲੇ ਤਾਂ ਪੂਰੀ ਸਾਫ਼ ਨਹੀਂ ਕੀਤੀ ਗਈ। ਆਹ ਦੇਖੋ ਹੈਪੀ, ਇਹ ਨਗ ਨੇ ਅੱਜ ਆਪਣੇ ਕੋਲ ਵੀਰੇ ਤਿੰਨ ਹੀ।
ਸਮਝੋ ਤਿੰਨੇ ਨਗ ਵੀਰ ਮੇਰਾ ਜਿਹੜਾ ਕੋਈ ਇੱਥੇ ਆਵੇ ਤਸੱਲੀ ਕਰੇ, ਜਿਹੜੇ ਬਾਅਦ ਵਿੱਚ ਉਲਾਮਾ ਦੇਣਾ ਉਹ ਮਾੜਾ ਵਾ।
ਹਾਂ ਨਹੀਂ, ਇਹ ਤਾਂ ਇੰਨਾ ਲੰਮਾ ਤਾਂ ਤੈਨੂੰ ਪਤਾ ਸਾਲ ਸਾਲ ਤੇ ਮਹੀਨੇ ਮਹੀਨੇ ਦੀ ਕੋਈ ਜ਼ਿੰਮੇਵਾਰੀ ਤਾਂ ਨਹੀਂ ਹੁੰਦੀ।
ਹਾਂਜੀ, ਬਸ ਬਸ ਸਹੀ ਗੱਲ ਆ। ਸਮਝੋ ਆਪਾਂ ਇਹਦੇ ਰਾਤ ਹੀ ਆਈਆਂ ਕੱਲ ਹੀ, ਆਪਾਂ ਇਹਨਾਂ ਦੇ ਵਿੱਚ ਕੀ ਪਾਤਾ ਵਾ।
ਹੈਪੀ ਇੱਕ ਨੰਬਰ ਮੇਰਾ ਵੀਰ ਕਰਦੇ ਸਾਂਝੇ ਆਪਣਾ।
ਸਮਝੋ ਫੋਨ ਨੰਬਰ ਆਪਣਾ 8146373572, ਪਿੰਡ ਆਪਣਾ ਬੁਰਜ ਨੱਥੂ ਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਠੀਕ ਆ ਜੀ।
ਹਾਂਜੀ,
ਲਓ ਵੀ ਭਰਾਵੋ, ਮਾਲ ਇਸੇ ਤਰ੍ਹਾਂ ਹੀ ਆਉਂਦਾ ਰਹਿੰਦਾ, ਕੋਈ 2-4 ਨਗ ਜਿਹੜੇ ਆ ਆਏ ਗਏ ਰਹਿੰਦੇ ਆ। ਬਾਕੀ ਆਪਦਾ ਸਮੇਂ ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਨਹੀਂ ਜਰਿਆ ਕਰੋ।
ਗਾਲਾਂ ਸਮਝੋ ਲਈਆਂ ਬਾਹਰ ਦੋ ਹੋਰ, ਇੱਕ ਕੱਲ ਦੀ ਵੈੜ ਸੂਈ, ਉਹਦੇ ਕੋਲ 12-13 ਕਿਲੋ ਬੌਲਾ ਹੋਊਗਾ, ਵੱਡੀ ਵੈੜ ਚੰਗੀ।
ਅੱਛਾ ਜੀ,
ਉਹਦੇ ਕਿਸੇ ਨੂੰ ਵੀਡੀਓ ਚਾਹੀਦੀ ਹੋਈ ਤਾਂ ਆਪਾਂ ਪਾ ਦਾਂਗੇ ਇਦਾਂ ਹੀ।
ਅੱਛਾ ਜੀ, ਆ ਜਾਣੀ ਅੱਜ ਭਲਕ।
ਹਾਂਜੀ ਹਾਂਜੀ, ਅੱਜ ਸ਼ਾਮਾਂ ਨੂੰ ਆਊਗੀ। ਉਹ ਵੀਰ ਗਿਆ ਗੱਡੀ ਵਾਲਾ ਕਿਤੇ।
ਠੀਕ ਹੈ, ਠੀਕ ਹੈ।
ਹਾਂਜੀ,
ਲਓ ਦੋਸਤੋ, ਉਹਦੀ ਡਿਟੇਲ ਤੁਸੀਂ ਲੈ ਲਿਆ ਜੇ, ਬੌਲੇ ਤੇ ਚੱਲਣ ਡਈ ਆ ਬੈੜ, ਉਹ ਵੀ ਵੀਰਾਂ ਦਾ ਵੀ ਚੰਗੀ ਲਈ ਆਪਾਂ ਫਿਲਹਾਲ।
ਕੱਲ ਹੀ ਸੰਸਾ ਸੂਈ, ਮਗਰ ਵੱਛੀ ਉਹਦੀ ਬਹੁਤ ਚੰਗੀ ਆ।
ਠੀਕ ਆ, ਠੀਕ ਆ,
ਹਾਂਜੀ, ਉੱਡਾ ਕੱਦ ਕਾਠਾ ਵੈੜ ਦਾ, ਰਾਜੀ ਜੰਮੀ ਪਲੀ ਪੂਰੀ ਉਹ ਵੀ।
ਠੀਕ ਆ ਜੀ, ਠੀਕ ਆ, ਓਕੇ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਅੱਜ ਨਗ ਸੀਗੇ, ਠੀਕ ਆ ਜੀ। ਤੇ ਬਾਕੀ ਵੀਡੀਓ ਮੇਰਾ ਵੀਰ ਇੱਕ ਵਾਰੀ ਦੋ ਵਾਰੀ ਤਸੱਲੀ ਨਾਲ ਵੇਖ ਲਿਆ ਕਰੋ, ਉਸ ਤੋਂ ਬਾਅਦ ਕਿਸੇ ਭਰਾ ਨੇ ਸਾਈ ਬਿਆਨਾ ਕਰਨਾ ਹੁੰਦਾ। ਤੇ ਫਿਲਹਾਲ ਇਸ ਕਵਰੇਜ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।